ਨਿਕਲ ਜਾਣਾ। ਅਲੀ ਫੁੱਲਾਂ ਵਰਗੀ ਹਾਜ਼ਰੀ ਹੁਣ ਆਪਣੀ ਜਰਾ ਆ ਜਾ ਗਰਾਊਂਡ ਦੇ ਵਿੱਚ ਦੇਣ ਲਈ। ਅਲੀ ਮੇਰਾ ਵੀਰ, ਅਲੀ ਆ ਜਾ ਯਾਰ, ਆ ਜਾ ਆ ਜਾ ਆ ਜਾ।
ਜੀ ਸਰ।
ਮੈਂ ਸਾਹ ਤੱਕ ਗਿਰਵੀ ਰੱਖ ਦੂੰ, ਤੂੰ ਆ ਕੀਮਤ ਦੱਸ ਖੁਸ਼ ਹੋਣ ਦੀ, ਤੂੰ ਨਾ ਰੁੱਸਿਆ ਕਰ, ਆ ਜਾ ਹੁਣ ਵਿੱਚ। ਹਾਂ ਕੋਈ ਨਹੀਂ, ਨਾਮ ਬਾਅਦ ਚ ਲਿਖ ਲੈਂਦੇ ਆ।
ਠੀਕ ਹੈ ਭਾਜੀ। ਮੇਰੇ ਤੋਂ ਸੱਜੇ ਪਾਸੇ ਇੰਦਰਪਾਲ ਜੀ, ਥੋੜਾ ਜਿਹਾ ਧਿਆਨ ਦਿਓ ਇਧਰਲੇ ਪਾਸੇ। ਜਾਫੀਆਂ ਦੇ ਟੱਚ ਨਹੀਂ ਗਿਣੇ ਜਾਣਗੇ, ਨੰਬਰ ਗਿਣੇ ਜਾਣਗੇ ਔਰ ਰੇਡਰਾਂ ਦੇ ਵੀ ਨੰਬਰ ਗਿਣੇ, ਗਿਣੇ ਜਾਣਗੇ। ਦੋਨਾਂ ਟੀਮਾਂ ਦੇ ਵੀਰ ਜਿਹੜੇ ਆ ਨਾ, ਨੋਟ ਕਰਿਓ, ਬੈਸਟ ਰੇਡਰ ਨੂੰ ਮੋਟਰਸਾਈਕਲ, ਬੈਸਟ ਸਟਾਪਰ ਨੂੰ ਮੋਟਰਸਾਈਕਲ। ਆ ਸੁਚਿੰਦਰ ਸਿੰਘ, ਆਸਾ ਸਿੰਘ ਜੀ, ਇੱਕ ਗੁਰਲਾਲ ਲਿਖ ਲਿਓ, ਲਵਪ੍ਰੀਤ ਸਿੰਘ ਗੁਰਲਾਲ, ਇਹ ਪ੍ਰਤਾਪ ਸਿੰਘ ਦੀ ਮਾਤਾ ਪ੍ਰਤਾਪ ਕੌਰ ਦੀ ਟੀਮ ਦਾ ਖਿਡਾਰੀ ਹੈ। ਗੁਰਲਾਲ, ਗੁਰਲਾਲ, ਗੁਰਲਾਲ ਮੇਰੇ ਤੋਂ ਸੱਜੇ ਪਾਸੇ ਰੇਡਰ ਹੈ।
ਪਵਾਓ ਪਵਾਓ ਰੇਡ ਪਵਾਓ ਭਾਜੀ, ਗੋਗੇ ਭਾਜੀ ਕਰੋ ਸ਼ੁਰੂ, ਮਿਲਾਓ ਹੱਥ ਇਹਨਾਂ ਦੇ ਤੇ ਜੈਕਾਰਾ ਬੁਲਾਓ ਪਹਿਲੀ ਰੇਡ ਦਾ।
हवाई करेगी फैसला रोशनी का, जिस दिए में दम होगा वो टिक जाएगा,
ਟਿਕ ਜਾਏਗਾ। ਤੇ ਜਿਹਨੇ ਕੈਸ਼ ਦੀ ਬੋਤਲ ਪੀਤੀ ਹੋਊ ਉਹ ਉਹ ਵਿਕ ਜਾਊਗਾ।
वो तिलक जाएगा,
ਨਸ਼ਾ ਛੱਡੋ।
तकदीर बनाने वाले ने कमी ना की, किसी को क्या मिला ये मुकद्दर की बात है। ਜੇ ਸ਼ਰਾਬ ਦੀ ਗੱਲ ਹੈ ਤਾਂ ਮੁਕੱਦਰਾਂ ਦੀ ਗੱਲ ਹੈ, ਜੇ ਕਬੱਡੀ ਜਿਹਨੇ ਖੇਡਣੀ ਹੈ ਉਹਨੇ ਕਬੱਡੀ ਖੇਡਣੀ, ਪਰ ਆਪੋ ਆਪਣੇ ਮੁਕੱਦਰਾਂ ਦੀ ਗੱਲ ਹੈ। ਲਓ ਖੇਡ ਮੈਦਾਨ ਦੇ ਵਿੱਚ ਇੱਕ ਪਾਸੇ ਮਾਤਾ ਪ੍ਰਤਾਪ ਕੌਰ ਨੰਗਲ ਅੰਬੀਆਂ ਦੀ ਟੀਮ ਮੇਰੇ ਤੋਂ ਖੱਬੇ ਪਾਸੇ। ਆ ਮੋਟਰਸਾਈਕਲ ਜਿਹੜੇ ਸਾਡੇ ਵੀਰ ਆ ਗਗਨ ਚੀਮਾ ਜੀ, ਨੋਟ ਕਰਿਓ ਗੱਲ। ਪ੍ਰਤਾਪ ਕੌਰ ਨੰਗਲ ਅੰਬੀਆਂ ਮੇਰੇ ਤੋਂ ਖੱਬੇ ਪਾਸੇ, ਤੁਹਾਡੇ ਵਾਲੇ ਪਾਸੇ ਟੀਮ ਹੈ ਔਰ ਰੁੜਕਾ ਕਲਾਂ ਦੀ ਟੀਮ ਮੇਰੇ ਤੋਂ ਸੱਜੇ ਪਾਸੇ ਹੈ।
ਇਹ ਅਲੀ ਮੇਰਾ ਵੀਰ ਨਾਲੋਂ ਨਾਲ ਨਾਮ ਮਾੜਾ ਜਿਹਾ ਜਿੱਦਾਂ ਬੋਲ ਕੇ, ਕਿਉਂਕਿ ਨਿਆਣੇ ਨਵੇਂ ਆ, ਕੋਈ ਮਾੜਾ ਮੋਟਾ ਕਈ ਵਾਰੀ ਹੋ ਜਾਂਦਾ, ਕਿਉਂ ਠੀਕ ਆ, ਮਾੜਾ ਮੋਟੀ ਗਲਤੀ ਹੋ ਜਾਂਦੀ, ਕੋਈ ਸਾਰੇ ਰੱਬ ਦਾ ਹੈ ਨਹੀਂ, ਹੈਨਾ?
ਬਿਲਕੁਲ ਬਿਲਕੁਲ,
ਤੇ ਮਾੜਾ ਮੋਟਾ ਮੇਰਾ ਵੀਰ ਦੱਸੀ ਜਾਈ, ਹੈਨਾ?
ਹੈਪੀ ਬਲੇਰ ਖਾਨ ਜਿੱਥੇ ਕਿਤੇ ਵੀ ਆਵਾਜ਼ ਸੁਣਦਾ ਹੋਵੇ ਆਪਣੀ ਗੱਡੀ ਦੇ ਪਾਸ ਪਹੁੰਚ ਜਾਵੇ। ਹੈਪੀ ਬਲੇਰ ਖਾਨ।
ਇਹ ਪਲੇਅਰ ਨੋਟ ਕਰਨ, ਜੇ ਸਟੋਪਾਂ ਜਾਂ ਰੇਡਾਂ ਬਰਾਬਰ ਰਹੀਆਂ ਤੇ ਉਹਦੇ ਟੱਚ ਗਿਣੇ ਜਾਣੇ ਆ ਬਾਅਦ ਚ। ਜੇ ਉਹ ਬਰਾਬਰ ਰਹਿੰਦੇ ਆ ਤਾਂ ਉਹਦੇ ਟੱਚ ਜਾਂ ਰੇਡਾਂ ਕਿੰਨੀਆਂ ਫੜ ਹੋਏ, ਕਿੰਨੇ ਵਾਰ ਫੜ ਹੋਏ, ਇਹ ਅਕਾਊਂਟ ਕਰਾਂਗੇ, ਖਿਆਲ ਰੱਖਣ ਰੇਡ ਤੇ ਸਟਾਪਰ। ਜੇ ਬਰਾਬਰ ਰਹਿੰਦੇ ਆ ਤਾਂ ਉਹਦੇ ਟੱਚ ਗਿਣੇ ਜਾਣਗੇ।
ਲਓ ਜੀ ਪਹਿਲੀ ਰੇਡ। ਹਾਂਜੀ ਸਿਟੀ ਵਾਲਿਆ ਭਾਈਆ ਮਾਰਦੇ ਸਿਟੀ।
ਆਓ ਲੰਮੀ ਸਿਟੀ ਮਾਰ ਮਿੱਤਰਾ, ਘਰ ਭੁੱਲ ਗਈ ਮੋੜ ਤੇ ਆ ਗਏ। ਮਾਰ ਦੇ ਹੁਣ ਲੰਮੀ ਸਿਟੀ।
ਚੱਲ ਹੁਣ
ਆ ਮੋਹਣੇ ਭਾਜੀ ਤੁਸੀਂ ਵੀ ਲਾਗੇ ਆ ਜਾਓ ਮੇਰੇ।
ਮੈਂ ਨਾਲ ਹੀ ਆ ਤੇਰੇ, ਬੱਸ ਤੂੰ ਚੱਕੀ ਚੱਲ।
ਕੁਲਵੀਰ ਸਿੰਘ ਜੀ ਗਿੱਲ ਸਾਹਿਬ ਵੱਡਾ ਮਾਨ ਕਰਦੇ ਨੇ, ਵੱਡਾ ਮਾਨ ਸਨਮਾਨ ਭੇਜਦੇ ਨੇ, ਬਹੁਤ ਬਹੁਤ ਧੰਨਵਾਦ। ਲਓ ਤੇਰੇ ਪਾਸੇ ਪਹਿਲੀ ਕਬੱਡੀ ਕਮਲ ਨਵੇਂ ਪਿੰਡ ਵਾਲੇ ਦੀ, ਮਾਤਾ ਪ੍ਰਤਾਪ ਕੌਰ ਨੰਗਲ ਅੰਬੀਆਂ ਦੀ ਟੀਮ ਵੱਲੋਂ। ਦੂਸਰੇ ਪਾਸੇ ਸੌਣ ਰੁੜਕੀ ਦੇ ਨਾਲ ਮੁਕਾਬਲਾ ਕਰਕੇ ਪੁਆਇੰਟ ਕਮਲ ਜੋੜਦਾ ਹੋਇਆ ਆਪਣੀ ਟੀਮ ਦੇ ਵਾਸਤੇ। ਆਸਾ ਸਿੰਘ ਜੀ ਕਮਲ ਦਾ ਇੱਕ ਨੰਬਰ ਆ ਚੱਲਿਆ ਹੀ ਕਮਲ ਬੋਤਲਾਂ ਵਾਲਾ, ਤਾੜੀਆਂ ਮਾਰ ਦਿਓ।
ਆਪਣੇ ਆਪਣੇ ਸ਼ਹਿਰ ਦੇ ਨਾਂ ਤੇ ਤਾੜੀਆਂ ਮਾਰਦੇ। ਇਸ ਬੱਚੇ ਨੂੰ ਦੇਖ ਕੇ ਹੋ ਸਕਦਾ ਕੋਈ ਦੋ ਚਾਰ ਪਰਸੈਂਟ ਬੱਚੇ ਨਸ਼ਾ ਛੱਡ ਦੇਣ।
ਫਤਿਹ ਦਸੂਆ,
ਜੇ ਦਸੂਏ ਨਾਲ ਪਿਆਰ ਆ ਤਾਂ ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰ।
ਤਿੰਨ ਕਬੱਡੀਆਂ ਦੇ ਉੱਪਰ ਰਿੰਕੂ ਬੈਂਸ ਵੱਲੋਂ ਪੰਜ ਸੌ ਹੋਵੇਗਾ। ਤਿੰਨ
ਜੇ ਜੇ ਚਾਹੁੰਦੇ ਹੋ ਦਸੂਏ ਦੀ ਜਵਾਨੀ ਅੱਤ ਦੀ ਹੋ ਜਾਏ।
ਆਸਾ ਸਿੰਘ ਜੀ ਆ ਸੋਨੂ ਲਿਖ ਲਿਓ ਹੁਣ ਤੇ ਝੰਡੇ ਵਾਲਾ ਇੱਕ ਚਿੱਟੇ ਨਿੱਕਰ ਦੇ ਵਿੱਚ ਹੈ, ਇਹ ਵੀ ਰੇਡਾਂ ਪਾਵੇਗਾ। ਲਓ ਜੀ ਅਗਲੀ ਕਬੱਡੀ ਮਾਤਾ ਪੰਜਾਬ ਕੌਰ ਦੀ ਟੀਮ ਵੱਲੋਂ ਔਰ ਦੂਸਰੇ ਪਾਸੇ ਭਰਪੂਰ ਸਿੰਘ ਭੂਰਾ ਆਪਣੀ ਟੀਮ ਦੇ ਵਾਸਤੇ। ਆਸਾ ਸਿੰਘ ਜੀ ਲਿਖੋ ਇੱਕ ਹੋਰ ਨੰਬਰ, ਭਰਪੂਰ ਸਿੰਘ ਭੂਰੇ ਦਾ ਨੰਬਰ ਹੋ ਗਿਆ। ਸੋ ਕਿਉਂਕਿ ਮੋਟਰਸਾਈਕਲ ਇੱਕ ਤਾਂ ਸਾਡੇ ਬਹੁਤ ਹੀ ਸਤਿਕਾਰਯੋਗ ਇੰਦਰਜੀਤ ਸਿੰਘ ਬਾਜਵਾ ਕੈਨੇਡਾ ਵਾਲਿਆਂ ਵੱਲੋਂ, ਇੱਕ ਕਾਲੀ ਯੂ ਐਸ ਏ ਵਾਲਿਆਂ ਵੱਲੋਂ ਦੋ ਮੋਟਰਸਾਈਕਲ ਦੇਣੇ ਆ। ਕਾਲੀ ਯੂ ਐਸ ਏ ਵਾਲਾ ਜਾਫੀ ਨੂੰ ਦਊ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਇੰਦਰਜੀਤ ਸਿੰਘ ਬਾਜਵਾ ਇਹ ਰੇਡਰ ਨੂੰ ਮੋਟਰਸਾਈਕਲ ਦੇਵੇਗਾ। ਲਓ ਇੱਕ ਪਾਸੇ ਪਈ ਹੋਈ ਕਬੱਡੀ ਖੇਡ ਮੈਦਾਨ ਦੇ ਅੰਦਰ, ਦੂਸਰੇ ਪਾਸੇ ਰਸ਼ਪਾਲ ਸਿੰਘ, ਰਸ਼ਪਾਲ ਸਿੰਘ ਰਸ਼ਪਾਲ ਸਿੰਘ ਨੇ ਜੱਫਾ ਲਾਤਾ। ਇਧਰਲੇ ਪਾਸੇ ਉਹ ਡਬਲ ਟੱਚ ਹੋਇਆ ਸੀਗਾ ਭਾਜੀ, ਉਹ ਡਬਲ ਟੱਚ ਸੀਗਾ ਜਿਹੜਾ ਤੁਸੀਂ ਜੱਫਾ ਕਹਿੰਦੇ। ਲਓ ਉਧਰਲੇ ਪਾਸੇ ਪਈ ਹੋਈ ਕਬੱਡੀ ਖੇਡ ਮੈਦਾਨ ਦੇ ਅੰਦਰ ਫੌਜੀ ਸ਼ਾਮ ਚੁਰਾਸੀ ਵਾਲੇ ਦੀ ਪਈ ਹੋਈ ਕਬੱਡੀ ਹੈ ਔਰ ਦੂਸਰੇ ਪਾਸੇ ਗੋਗੋ ਰੁੜਕੀ ਦੁਨੀਆ ਦਾ ਮਹਾਨ ਫੌਜੀ ਸ਼ਾਮ ਚੁਰਾਸੀ ਵਾਲਾ ਇੱਕ ਨੰਬਰ ਜੋੜਦਾ ਹੋਇਆ ਆ ਗਿਆ ਸਾਡਾ ਵੀਰ ਅਮਨ, ਅਮਨ ਮੁਕੰਦਪੁਰੀਏ ਦੀ ਪਈ ਹੋਈ ਕਬੱਡੀ ਹੈ, ਟੇਕਦਾ ਹੋਇਆ ਧਰਤੀ ਮਾਂ ਨੂੰ ਮੱਥਾ। ਗੜ੍ਹਸ਼ੰਕਰ ਦੇ ਏਰੀਏ ਦੇ ਵਿੱਚੋਂ ਵੀ ਕਹਿੰਦੇ ਵੀ ਫੌਜੀ ਸ਼ਾਮ ਚੁਰਾਸੀ ਵਾਲਾ ਬੈਸਟ ਰੇਡਰ ਸੀਗਾ, ਸਲਾਮਦੀਨ ਬੈਸਟ ਸਟਾਪਰ ਸੀਗਾ। ਬਾਗੜੀਆ ਪਿੰਡ ਪਿੱਛੇ ਦੇ ਹੁਣ ਕਬੱਡੀ ਕੱਪ ਹੋਇਆ, ਉਸ ਦੇ ਵਿੱਚ ਵੀ ਫੌਜੀ ਸ਼ਾਮ ਚੁਰਾਸੀ ਵਾਲਾ ਬੈਸਟ ਰੇਡਰ ਸੀਗਾ ਔਰ ਸਲਾਮਦੀਨ ਬੈਸਟ ਸਟਾਪਰ ਸੀਗਾ। ਆਹ ਦੇਖਾਂਗੇ ਪੁਆਇੰਟ ਸਲਾਮਦੀਨ ਖਾਤੇ ਦੇ ਵਿੱਚ ਨੰਬਰ ਜੋੜਦਾ ਹੋਇਆ ਆਪਣੀ ਟੀਮ ਦੇ ਵਾਸਤੇ ਨੰਬਰ ਜੋੜਦਾ ਹੋਇਆ। ਅਮਨ ਨੇ ਅਮਨ ਮੁਕੰਦਪੁਰੀਏ ਦੀ ਕਬੱਡੀ ਸੀਗੀ, ਸਲਾਮੂ ਨੇ ਜੱਫਾ ਲਾਤਾ। ਕਾਲੀ ਯੂ ਐਸ ਏ ਵੱਲੋਂ ਸਲਾਮੂ ਦੇ ਵਾਸਤੇ ਦੋ ਸੌ ਰੁਪਏ ਦਾ ਮਾਨ ਸਨਮਾਨ। ਅਗਲੀ ਕਬੱਡੀ ਖੇਡ ਮੈਦਾਨ ਦੇ ਅੰਦਰ ਨਵੇਂ ਪਿੰਡ ਦਾ ਕਮਲ ਚਾਰ ਖਿਡਾਰੀਆਂ ਦੇ ਉੱਪਰ ਰੇਡ ਪਾਉਂਦਾ ਹੋਇਆ ਔਰ ਦੂਸਰੇ ਪਾਸੇ ਸੋਹਣ ਰੁੜਕੀ ਵਾਲਾ, ਕਮਾਲ ਦਾ ਕਹਿੰਦੇ ਜੱਫਾ, ਕਮਾਲ ਦੀ ਗੱਲ ਹੋਏ। ਲਓ ਬੱਲੇ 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 ਬੱਲੇ, ਆਹ ਵੇਖਾਂਗੇ ਸੋਹਣ ਰੁੜਕੀ, ਆਹ ਦੂਸਰੇ ਪਾਸੇ ਕਮਲ ਨਵੇਂ ਪਿੰਡੀਆ।
ਇਹ ਅਲੀ ਜੀ, ਬੁੜਾ ਬੁੜੀ ਨੂੰ ਘੜੀਸੀ ਜਾਵੇ ਤਾਂ।
ਬਹੁਤ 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 ਵਧੀਆ, ਬੜਾ ਕੀਮਤੀ ਜੱਫਾ।
ਸੋਹਣ
ਜਿੱਤ ਦੇ ਨਿਸ਼ਾਨ ਸਾਡਾ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਦਾ, ਪਿੱਛੋਂ ਵਾਰ ਖੰਡੇ ਨਾਲ। ਬਹੁਤ ਹੀ ਸਤਿਕਾਰਯੋਗ ਪ੍ਰਤਾਪ ਸਿੰਘ ਚੀਮਾ ਸਾਹਿਬ ਕਿੱਥੇ ਗਏ? ਪ੍ਰਤਾਪ ਸਿੰਘ ਚੀਮਾ ਸਾਹਿਬ ਜੀ, ਤੁਸੀਂ ਵੀ ਆ ਜਾਓ ਲਾਗੇ।
ਪ੍ਰਤਾਪ ਭਾਜੀ ਆ ਜਾਓ ਹੁਣ।
ਤੁਹਾਡੇ ਉੱਪਰ।
ਇਹ ਆਖਰੀ ਮੇਲਾ ਜਿਹੜਾ ਇੱਕ ਸਾਲ ਹੋ ਗਿਆ ਸੀ ਤੁਹਾਨੂੰ ਉਡੀਕਾਂ ਇਹਨੇ ਸਮੇਂ ਦੀਆਂ, ਇਸ ਸਮੇਂ ਦੀਆਂ ਕਰਦੇ ਆ ਉਡੀਕਾਂ, ਇੱਕ ਸਾਲ ਹੋ ਗਿਆ ਸੀ, ਭਾਗਾ ਭਰਿਆ ਸਮਾਂ। ਆ ਜਾਓ ਹੁਣ ਸਾਰੇ ਲਾਗੇ ਲਾਗੇ।
ਜੀਤੇ ਭਲਵਾਨ ਜੀ, ਟੈਨਸ਼ਨ ਛੱਡ ਦਿਓ ਭਾਜੀ ਹੁਣ। ਅਮਨ ਗਿੱਲ ਸਾਹਿਬ, ਲੱਖ ਲੱਖ ਮੁਬਾਰਕਾਂ ਹੋਣ ਤੁਹਾਨੂੰ ਔਰ ਤੁਹਾਡੇ ਸਾਰੇ ਸਾਥੀਆਂ ਨੂੰ।
ਆ ਗਏ, ਆ
ਲਓ ਭਰਪੂਰ ਸਿੰਘ ਭੂਰਾ ਗੋਗੋ ਰੁੜਕੀ ਦੇ ਨਾਲ ਮੁਕਾਬਲਾ ਕਰਕੇ ਭਰਪੂਰ ਸਿੰਘ ਬੱਗੇ ਪਿੰਡ ਵਾਲਾ ਨੰਬਰ ਜੋੜਦਾ ਹੋਇਆ। ਕਮਲ ਬੋਦਲਾ ਵਾਲੇ ਦੀ ਪਈ ਹੋਈ ਕਬੱਡੀ ਹੈ, ਬਹੁਤ ਤਗੜਾ ਮੈਚ ਹੈ, ਇੱਕ ਇੱਕ ਨੰਬਰ ਬੜਾ ਕੀਮਤੀ।
ਆ ਗਈ ਦਸੂਏ ਦੀ ਜਵਾਨੀ ਵਾਲੀ।
ਹਾਂ, ਦਸੂਆ ਦਸੂਏ ਦੀ ਜਵਾਨੀ ਹੈ। ਲਓ ਦੇ ਪਾਸੇ ਹਰ ਜਵਾਨ ਤੇ ਜਵਾਨੀ ਅੱਕ ਦੀ।
ਪੂਰੀ ਤਾੜੀ ਮਾਰਦਾ ਇੱਕ ਵਾਰੀ, ਆ ਗਿਆ ਦਸੂਆ। ਹਾਂ ਹਾਂ।
ਦਸੂਹੇ ਵਾਲਾ ਕਮਲ, ਕਮਲ ਬੋਦਲਾ ਪਿੰਡ ਵਾਲਾ ਰੁੜਕਾ ਕਲਾਂ ਦੀ ਟੀਮ ਦੇ ਵਾਸਤੇ ਨੰਬਰ ਜੋੜਦਾ ਹੋਇਆ। ਚੱਲ ਹਾਂ ਫੌਜੀ ਸਿਆ, ਪਾ ਕਬੱਡੀ ਨੌਜਵਾਨਾਂ। ਆ ਰੇਡਰਾਂ ਨੂੰ ਬੇਨਤੀ ਹੈ, ਥੋੜਾ ਥੋੜਾ ਪਿੱਛੇ ਹਟ ਜਾਓ ਬਾਜੀ। ਆ ਬਿੰਦੂ ਜੀ, ਆਪਣੇ ਰੇਡਰਾਂ ਨੂੰ ਪਿੱਛੇ ਕਰੋ। ਦੂਸਰੇ ਪਾਸੇ ਇੰਦਰਪਾਲ ਜੀ, ਤੁਸੀਂ ਵੀ ਕਰ ਦਿਓ ਥੋੜਾ ਥੋੜਾ ਪਿੱਛੇ। ਆ ਗਿਆ ਭਾਰੂ ਰੁੜਕੀ ਪਿੰਡ ਦਾ, ਰੁੜਕੇ ਕਲਾਂ ਦਾ ਭਾਰੂ ਰੇਡ ਪਾ ਰਿਹਾ ਅੱਗੇ ਵੱਧ ਕੇ। ਕੌਣ ਦੇਖੂ ਇਸ ਖਿਡਾਰੀ ਨੂੰ? ਚਾਰ ਖਿਡਾਰੀ ਬਿਲਕੁਲ ਤਿਆਰ ਬਰ ਤਿਆਰ ਨੇ। ਦੀਸ਼ਾ ਆਲੋਵਾਲ ਢੇਰੀਆਂ ਵਾਲਾ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ, ਫੜਦਾ ਹੋਇਆ ਗੁੱਟ ਜੀ ਦਾਰੀ ਦੇ ਨਾਲ ਲਾ ਤਗੜਾ ਜੱਫਾ ਆਪਣੀ ਟੀਮ ਦੇ ਵਾਸਤੇ। ਦੀਸ਼ਾ ਆਲੋਵਾਲ ਢੇਰੀਆਂ ਵਾਲਾ ਆਪਣੀ ਟੀਮ ਦੇ ਵਾਸਤੇ ਇੱਕ ਨੰਬਰ ਜੋੜਦਾ ਹੋਇਆ। ਗੁਰਮੁਖ ਸਿੰਘ ਪੰਨੂ ਸਾਹਿਬ, ਫਸਟ ਇਨਾਮ ਤੁਹਾਡੇ ਵੱਲੋਂ, ਤੁਹਾਨੂੰ ਮੁਬਾਰਕਾਂ ਔਰ ਸਰਦਾਰ ਅਜੈਬ ਸਿੰਘ ਜੀ ਸੰਘੇੜਾ ਸਾਹਿਬ ਹੋਰਾਂ ਵੱਲੋਂ ਕਿਨੇ ਵੀ ਸੈਕੰਡ ਇਨਾਮ ਦਿੱਤਾ ਜਾਵੇਗਾ ਔਰ ਇੱਕ ਮੋਟਰਸਾਈਕਲ ਇੰਦਰਜੀਤ ਸਿੰਘ ਬਾਜਵਾ ਹੋਰਾਂ ਵੱਲੋਂ ਔਰ ਇੱਕ ਮੋਟਰਸਾਈਕਲ ਕਾਲੀ ਯੂ ਐਸ ਏ ਵਾਲਿਆਂ ਵੱਲੋਂ। ਲਗਭਗ ਦੋ ਲੱਖ ਦਾ ਮੈਚ ਹੈ, ਦੋ ਲੱਖ ਦਾ ਮੈਚ ਚੱਲਦਾ ਹੋਇਆ। ਇੱਕ ਪਾਸੇ ਭੂਰੇ ਦੀ ਪਈ ਹੋਈ ਕਬੱਡੀ ਔਰ ਦੂਸਰੇ ਪਾਸੇ ਹਲਕੀ ਜੀ ਸੱਟ ਮਹਿਸੂਸ ਕਰਦਾ ਹੋਇਆ ਸਾਡਾ ਵੀਰ ਸੋਹਣੇ ਰੁੜਕੀ ਵਾਲਾ। ਆ ਗਿਆ ਕਮਲ ਬੋਦਲਾ ਪਿੰਡ ਵਾਲਾ। ਦੋ ਕਮਲ ਖੇਡਦੇ ਅੱਜ ਇਸ ਖੇਡ ਮੈਦਾਨ ਦੇ ਵਿੱਚ।
ਇਹ ਗੁਰਮੁਖ ਪੰਨੂ ਸਾਹਿਬ ਇਤਿਹਾਸ ਦੇ ਵਿੱਚ ਗੱਲ ਲਿਖ ਦੇਣੀ ਹੈ ਕਿ ਦੋ ਕਮਲ ਸੀਗੇ, ਦੋਨਾਂ ਪਾਸਿਓਂ ਕਬੱਡੀਆਂ ਪਾ ਰਹੇ ਸਨ, ਇੱਕ ਦਸੂਏ ਵਾਲਾ ਕਮਲ, ਇੱਕ ਨਵੇਂ ਪਿੰਡ ਵਾਲਾ ਕਮਲ। ਲਓ ਦਸੂਏ ਵਾਲੇ ਕਮਲ ਦੀ ਪਈ ਹੋਈ ਕਬੱਡੀ ਦੇ ਉੱਪਰ ਆ ਦੇਖਾਂਗੇ, ਬਹੁਤ ਤਗੜੇ ਜਿਹੇ ਹੋਇਆ। ਵਾਹ,
ਕਿਆ ਹੀ ਬਾਤ ਹੈ ਬਈ, ਕਿਆ ਹੀ ਬਾਤ ਹੈ। ਇੱਕ ਗੋਗੇ ਭਾਜੀ, ਇਹਨਾਂ ਪਲੇਅਰਾਂ ਨੂੰ ਦੱਸ ਦਿਓ ਵੀ ਪਾਣੀ ਕਿਸੇ ਨੇ ਗੁੱਟਾਂ ਦੇ ਉੱਤੇ ਨਹੀਂ ਲਾਉਣਾ ਚੱਲਦੇ ਮੈਚ ਦੇ ਉੱਤੇ। ਕੁਝ ਪਲੇਅਰ ਜਿਹੜੇ ਆ ਉਹ ਸ਼ਰਾਰਤ ਕਰ ਰਹੇ ਔਰ ਦੇਖ ਲੈ ਆਪਾਂ ਪਲੇਅਰ ਨੂੰ ਬਾਹਰ ਦਿੱਤਾਂਗੇ ਮੈਚ ਚੋਂ।
ਲਓ ਇੱਕ ਪਾਸੇ ਟਾਈਗਰ ਸਾਂਝੇ ਪਿੰਡ ਵਾਲਾ ਦੋ ਨੰਬਰ ਤੇ ਗੋਗੋ ਰੁੜਕੀ, ਪਰਲੇ ਪਾਸੇ ਯੋਧਾ ਸੁਰਖਪੁਰੀਆ। ਆਓ ਇਧਰਲੇ ਪਾਸੇ ਦੋ ਨੰਬਰ ਤੋਂ ਗੋਗੋ ਰੁੜਕੀ, ਰੁੜਕੀ ਪਿੰਡ ਦਾ ਗੋਗੋ ਲਾ ਤਗੜਾ ਜੱਫਾ ਆਪਣੀ ਟੀਮ ਦੇ ਵਾਸਤੇ ਨੰਬਰ
ਹੋ ਗਈ ਗੋਗੋ ਗੋਗੋ। ਇਹ ਅਲੀ ਜੀ, ਗੋਗੋ ਦਾ ਆਪਣੇ ਰਿੰਕੂ ਭਾਜੀ ਨਾਲ ਬਹੁਤ ਪਿਆਰ ਆ, ਜਦੋਂ ਬਾਹਰ ਜਾਂਦਾ ਗੋਗੋ ਭਾਜੀ ਕੋਲੇ ਰਹਿੰਦਾ ਉੱਥੇ।
ਬਿਲਕੁਲ, ਆ ਰਿੰਕੂ ਭਾਜੀ ਨੂੰ ਦੱਸ ਦਿਓ ਫਿਰ ਅਗਲੀ ਗੱਲ ਵੀ। ਲਓ ਦੇ ਪਾਸੇ ਦੇਖਾਂਗੇ ਅਮਨ ਮੁਕੰਦਪੁਰੀਆ, ਅਮਨ ਮੁਕੰਦਪੁਰ ਆਪਣੀ ਟੀਮ ਦੇ ਵਾਸਤੇ ਇੱਕ ਹੋਰ ਨੰਬਰ ਜੋੜਦਾ ਹੋਇਆ। ਸਾਡੇ ਬਹੁਤ ਹੀ ਸਤਿਕਾਰਯੋਗ ਕੁਲਵਿੰਦਰ ਸਿੰਘ ਤੇ ਕੁਲਜਿੰਦਰ ਸਿੰਘ ਜੀ ਕੈਨੇਡਾ ਤੇ ਬਹੁਤ ਹੀ ਸਤਿਕਾਰਯੋਗ, ਠੀਕ ਹੈ ਜੀ, ਅਜੈਬ ਸਿੰਘ ਜੀ ਬਾਜਵਾ ਵੱਲੋਂ ਗੋਗੋ ਦੇ ਵਾਸਤੇ ਦੋ ਸੌ ਰੁਪਏ ਦਾ ਮਾਨ ਸਨਮਾਨ। ਭਾਜੀ ਪੈਸੇ ਪੁੱਜਦੇ ਕਰ ਦਿਓ ਨਾਲ ਹੀ। ਲਓ ਪਈ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ, ਆਓ ਆ ਗਿਆ ਯਾਦਾ ਸੁਰਖਪੁਰੀਆ।
ਅਲੀ ਜੀ, ਜਾਦਾ ਜਿੰਨੇ ਜੱਫੇ ਲਾਊਗਾ ਉਹਨੇ ਕਾਲੀ ਵੱਲੋਂ ਅਮਰੀਕਾ ਤੇ ਇੰਦਰਜੀਤ ਬਾਜਵੇ ਵੱਲੋਂ ਉਹਨੇ ਸੌ ਸੌ ਰੁਪਏ, ਉਹਨੇ ਸੌ ਸੌ ਦਿੱਤੇ ਜਾਊਗੇ।
ਹਾਂ, ਇੰਦਰਜੀਤ ਸਿੰਘ ਬਾਜਵਾ ਵੱਲੋਂ ਯਾਦੇ ਨੂੰ ਦੋ ਸੌ ਤੇ ਪਹਿਲਾਂ ਜਿਹਨੇ ਜੱਫਾ ਲਾਇਆ ਸੀਗਾ ਉਹਨੂੰ ਵੀ ਦੋ ਸੌ।
ਜਾਦਾ ਜਿੰਨੇ ਜੱਫੇ ਲਾਊਗਾ, ਜਿੰਨੇ ਜੱਫੇ ਜਾਦਾ ਮੇਰਾ ਵੀਰ ਲਾਊਗਾ ਉਹਨੇ ਸੌ ਸੌ ਰੁਪਏ ਕਾਲੀ ਯੂ ਐਸ ਏ ਇੰਦਰਜੀਤ ਬਾਜਵੇ ਵੱਲੋਂ ਦਿੱਤੇ ਜਾਣੇ ਆ।
ਦਿਸ਼ਾ ਆਲੋਵਾਲ ਢੇਰੀਆਂ ਦਾ ਲਾ ਤਗੜਾ ਜੱਫਾ, ਇੱਕ ਹੋਰ ਨੰਬਰ ਜੋੜਦਾ ਹੋਇਆ ਆਪਣੀ ਟੀਮ ਦੇ ਵਾਸਤੇ। ਅਗਲੀ ਕਬੱਡੀ ਖੇਡ ਮੈਦਾਨ ਦੇ ਅੰਦਰ ਭੂਰਾ ਪੱਗੇ ਪਿੰਡੀਆ, ਚਾਰ ਖਿਡਾਰੀਆਂ ਦੇ ਉੱਪਰ ਰੇਡ ਪਾਉਂਦਾ ਹੋਇਆ, ਬਹੁਤ ਵਧੀਆ ਖਿਡਾਰੀ ਖੇਡ ਮੈਦਾਨ ਦੇ ਅੰਦਰ ਜ਼ੋਰ ਦੇ ਨਾਲ ਜ਼ੋਰ ਦੇ ਨਾਲ ਅੰਕ ਬਰਾਬਰ ਕਰਦਾ ਹੋਇਆ। ਲਓ ਇੱਕ ਪਾਸੇ ਆਓ double touch, double touch.
Hello, ਨਾਲੇ ਜਿਹਨੇ ਰੇਡ ਪਾਉਣੀ ਆ ਅਵਤਾਰ, ਜਿਹੜਾ ਰੇਡ ਨਹੀਂ ਪਾਉਂਦਾ ਉਹ ਮੇਰਾ ਵੀਰ ਬਹਿ ਜਾਓ ਪਿੱਛੇ, ਤੁਹਾਨੂੰ ਦੇਖਣ ਲਈ ਦੂਰੋਂ ਦੂਰੋਂ ਜਨਤਾ ਆਈ ਹੈ। ਜਿਹਨੇ ਰੇਡ ਪਾਉਣੀ ਉਹ।
ਲਓ ਜੀ, ਕਮਾਲ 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 ਕਿ ਬੋਦਰਾ ਵਾਲੇ ਕਮਲ ਦੀ ਰੇਡ ਦੇ ਉੱਪਰ, ਰਿੰਕੂ ਭਾਜੀ ਬੋਦਰਾ ਵਾਲੇ ਕਮਲ ਦੀ ਰੇਡ ਦੇ ਉੱਪਰ ਪ੍ਰਤਾਪ ਚੀਮਾ ਜੀ ਹੋਰਾਂ ਵੱਲੋਂ, ਰਿੰਕੂ ਬੈਲਜੀਅਮ ਵੱਲੋਂ ਇੱਕ ਹਜ਼ਾਰ ਦਿੱਤਾ ਜਾਵੇਗਾ, ਇੱਕ ਹਜ਼ਾਰ ਦਿੱਤਾ ਜਾਵੇਗਾ। ਲੱਖਾ ਚੀਮਾ ਕਲਾ ਔਰ ਕਮਲ ਬੋਦਰਾ ਪਿੰਡ ਵਾਲਾ ਅੰਕ ਲੈ ਕੇ ਭੱਜਿਆ ਜਾਂਦਾ ਆਪਣੀ ਟੀਮ ਦੇ ਵਾਸਤੇ।
ਕਿ ਜ਼ੋਰ ਤੇ ਜਵਾਨੀ ਤੇ ਕੋਈ ਮਾਣ ਨਾ ਕਰੇ।
ਅਲੀ ਜਿਹੜੀ ਟੀਮ ਜਿੱਤੂਗੀ, ਜਿਹੜੀ ਟੀਮ ਜਿੱਤੂਗੀ ਸਚਿੰਦਰ ਯੂਕੇ ਵੱਲੋਂ ਪੰਜ ਸੌ ਦਿੱਤਾ ਜਾਵੇਗਾ ਜੀ।
ਸਚਿੰਦਰ ਯੂਕੇ ਵੱਲੋਂ ਬਗਾਨੇ
ਹਾਂਜੀ ਮੋਣੇ ਭਾਜੀ, ਕਮਾਲ ਹੈ, ਅੱਜ ਦਸੂਹੇ ਦੇ ਅੰਦਰ ਇਤਿਹਾਸ ਇਤਿਹਾਸ ਰਚਿਆ ਜਾ ਰਿਹਾ ਫੌਜੀ ਸ਼ਾਮ ਚੁਰਾਸੀ ਵਾਲੇ ਦੀ ਪਈ ਹੋਈ ਰੇਡ ਦੇ ਉੱਪਰ। ਆ ਗੋਗੋ ਗੋਗੋ ਰੁੜਕੀ, ਗੋਗੋ ਰੁੜਕੀ ਕਲਾ, ਗੋਗੋ ਰੁੜਕੀ ਇੱਕ ਹੋਰ ਨੰਬਰ ਜੋੜਦਾ ਹੋਇਆ।
ਬੱਲੇ ਪੂਰੀ ਬੱਲੇ ਬੱਲੇ।
ਦੋ ਸੌ ਰੁਪਏ ਦਾ ਮਾਨ ਸਨਮਾਨ ਅਜੈਬ ਸਿੰਘ ਕੈਨੇਡਾ ਵਾਲਿਆਂ ਵੱਲੋਂ ਗੋਗੋ ਦੇ ਵਾਸਤੇ।
ਅੱਜ Sharinpur ਦੀ ਧਰਤੀ ਦੇ ਉੱਤੇ ਪੂਰੀ ਬੱਲੇ ਬੱਲੇ ਹੋਈ ਪਈ ਹੈ। ਸਾਰੀ ਹੀ ਕਮੇਟੀ ਨੂੰ ਵਧਾਈਆਂ, ਬੜੇ ਟੌਪ ਦਾ ਮੈਚ ਹੋਇਆ। ਹਾਂ ਹਾਂ।
ਭਾਰੂ ਰੁੜਕਾ ਕਲਾ ਆਪਣੀ ਟੀਮ ਦੇ ਵਾਸਤੇ ਇੱਕ ਹੋਰ ਨੰਬਰ ਜੋੜਦਾ ਹੋਇਆ, ਭਾਰੂ ਰੁੜਕਾ ਕਲਾ। ਅਗਲੀ ਕਬੱਡੀ ਮਾਤਾ ਪੰਜਾਬ ਕੌਰ ਕਬੱਡੀ ਕਲੱਬ ਨੰਗਲ ਅੰਬੀਆਂ ਦੀ ਟੀਮ ਵੱਲੋਂ। ਅਮਰ ਭਾਜੀ, ਜਿੰਨੀ ਤੁਸੀਂ ਮਿਹਨਤ ਕੀਤੀ ਸੀ ਨਾ, ਉਸ ਤੋਂ ਕਿਤੇ ਵੱਧ ਦਾ ਨਜ਼ਾਰਾ ਹੈ। ਆ ਜਿਹੜੇ ਖਿਡਾਰੀ ਦੋਨਾਂ ਟੀਮਾਂ ਦੇ ਵਿੱਚ ਹੈ, ਕੋਈ ਵਿਸ਼ਵ ਕਬੱਡੀ ਕੱਪ ਖੇਡਿਆ, ਕੋਈ ਕੈਨੇਡਾ ਦੇ ਵਿੱਚ, ਕੋਈ ਇੰਗਲੈਂਡ ਦੇ ਵਿੱਚ। ਮੈਨੂੰ ਲੱਗਦਾ ਕੰਮ ਖਰਾਬ ਹੋ ਜਾਏ। ਲਓ ਇੱਕ ਪਾਸੇ ਯਾਦਾ ਸੁਰਖਪੁਰੀਆ, ਦੂਸਰੇ ਪਾਸੇ ਭੂਰਾ ਬੱਗੇ ਪਿੰਡੀਆ। ਕਮਾਲ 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 ਹੋਈ ਹੋਇਆ, ਕਮਾਲ ਹੋਇਆ।
ਬੱਲੇ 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 ਹੋਈ ਪਈ ਹੈ
ਭਾਈ, ਸਵਾਦ ਆ ਗਿਆ, ਸਵਾਦ ਆ ਗਿਆ।
ਪੂਰੀ ਬੱਲੇ ਬੱਲੇ। ਚੱਲ ਬਈ।
ਯਾਦਾ ਯਾਦੇ ਦੇ ਵਾਸਤੇ ਚੀਮਾ ਜੀ ਹੋਣਾ ਵੱਲੋਂ, ਪ੍ਰਤਾਪ ਸਿੰਘ ਚੀਮਾ ਹੋਣਾ ਵੱਲੋਂ ਪੰਜ ਸੌ ਔਰ ਯਾਦੇ ਦੇ ਛੋਟੇ ਭਰਾ ਵੱਲੋਂ ਵੀ ਪੰਜ ਸੌ। ਵੱਡੇ ਮਾਨ ਸਨਮਾਨ ਜਿਹੜੇ ਆ। ਆ ਯਾਦੇ ਬਾਜੀ, ਆ ਪੈਸੇ।
ਬਈ ਉਹ ਦਸੂਏ ਵਾਲੇ, ਕੀ ਗੱਲ, ਤੁਹਾਨੂੰ ਤਾੜੀਆਂ ਨਹੀਂ ਮਾਰਨੀਆਂ ਆਉਂਦੀਆਂ? ਮਸੀ ਤੱਕ ਸਾਡੇ ਇਲਾਕੇ 'ਚ ਸਟਾਰ ਪੈਦਾ ਹੋਇਆ ਹੈ। ਸ਼ਾਬਾਸ਼, ਕਿਉਂਕਿ ਇਹ ਜਿਹੜੇ ਪਲੇਅਰ ਆ ਤੁਹਾਡੀਆਂ ਤਾੜੀਆਂ ਦੇ।
ਦਵਿੰਦਰ ਸਿੰਘ ਸੰਧੂ ਜੀ ਹੋਣਾ ਵੱਲੋਂ ਯਾਦੇ ਦੇ ਵਾਸਤੇ ਸੌ ਰੁਪਏ ਦਾ ਮਾਨ ਸਨਮਾਨ। ਔਰ ਅਗਲੇ ਪਾਸੇ ਫਿਰ ਪਈ ਹੋਈ ਕਬੱਡੀ ਖੇਡ ਮੈਦਾਨ ਦੇ ਅੰਦਰ। ਕੌਣ ਕੌਣ ਅੱਜ ਦਾ ਬੈਸਟ ਹੋ, ਕੌਣ ਬੈਸਟ ਰੇਡਰ ਬਣੋ, ਕੌਣ ਬੈਸਟ ਜਾਫੀ ਹੋ? ਲਓ ਉਧਰ ਪਾਸੇ ਦੀਸ਼ਾ ਆਲੋਵਾਲ ਢੇਰੀਆਂ ਵਾਲਾ ਇੱਕ ਹੋਰ ਨੰਬਰ ਭਾਰੂ ਰੁੜਕੀ ਤੋਂ ਇੱਕ ਹੋਰ ਨੰਬਰ ਜੱਫਾ ਲਾਉਂਦਾ ਹੋਇਆ। ਅਗਲੀ ਕਬੱਡੀ ਬੱਗੇ ਪਿੰਡ ਦੇ ਭਰਪੂਰ ਸਿੰਘ ਭੂਰੇ ਨੇ ਕਬੱਡੀ ਪਾ ਦਿੱਤੀ ਹੈ। ਸਤਨਾਮ ਸਿੰਘ ਸੱਤਾ ਫਰਾਂਸ, ਸਾਡੇ ਹਰਪਾਲ ਸਿੰਘ ਜੀ ਹੋਣੇ, ਹੁੰਦਲ ਹੋਣੇ, ਹਰਿੰਦਰ ਜਲੋਟਾ ਹੋਣੇ, ਰਜੇਸ਼ ਪੰਡਤ ਹੋਣੇ, ਬੱਲੋ ਹੋਣੀ ਬੈਠੇ ਹੋਏ ਨੇ। ਸਾਰੇ ਸਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਲਓ ਉਧਰ ਪਾਸੇ ਬਾਈ ਹੋਣੀ, ਰਜੇਸ਼ ਪੰਡਤ ਹੋਣੀ, ਸਾਰੇ ਜਿੰਨੇ ਵੀ ਸਾਡੇ ਵੀਰ ਭਲਵਾਨ ਦਸੂਏ ਤੋਂ ਫਤਿਹ।
ਹਾਂਜੀ ਹਾਂਜੀ ਹਾਫ Half time, half time.
ਸਾਰੇ ਜਿੰਨੇ ਵੀ ਪੁੱਜੇ ਨੇ।
Ali ਜੀ ਦੱਸੋ।
ਹਾਫ ਸਮੇਂ ਦੇ ਸਕੋਰ, ਹਾਫ ਸਮਾਂ, ਹਾਫ ਸਮੇਂ ਦੇ ਸਕੋਰ।
कि हौसले फतेह की बुनियाद हुआ करते हैं जी, कांपते हाथों से शमशीर उठा करो।
ਨੰਗਲ ਅੰਬੀਆਂ ਦੇ ਪੰਦਰਾਂ ਨੰਬਰ, ਰੁੜਕਾ ਕਲਾਂ ਬਾਰਾਂ ਨੰਬਰ। ਤਾੜੀਆਂ ਮਾਰਦੇ ਦੋਨੋਂ ਟੀਮਾਂ ਦੇ ਵਾਸਤੇ। हौसले फतेह की बुनियाद हुआ करते हैं, कांपते हाथों से शमशीर उठाया ना करो, कांपते हाथों से शमशीर उठाया ना करो।
ਆਹਾ,
ਕਮਾਲ ਹੁੰਦਾ ਹੋਇਆ ਅੱਜ ਇਸ ਖੇਡ ਮੈਦਾਨ ਦੇ ਅੰਦਰ।
ਇੱਕ ਅਲੀ ਜੀ, ਇਹ ਬੇਨਤੀ ਕਰ ਦਿਓ ਪਲੇਅਰਾਂ ਨੂੰ ਕਿ ਪਾਣੀ ਕਿਸੇ ਨੇ ਗੁੱਟ ਤੇ ਨਹੀਂ ਲਾਉਣਾ। ਇੱਕ ਦੋ ਪਲੇਅਰਾਂ ਦੀ ਸ਼ਿਕਾਇਤ ਆ ਰਹੀ ਆ, ਜੇ ਦੇਖ ਲਈ ਤੇ ਆਪਾਂ ਕਿਸੇ ਵੀ ਗੱਲੋਂ ਕਲੇਸ਼ ਨਹੀਂ ਪਾਉਣਾ ਚਾਹੁੰਦੇ ਟੂਰਨਾਮੈਂਟ ਦੇ ਵਿੱਚ। ਪੂਰੀ ਸਾਫ਼ ਕਬੱਡੀ ਖੇਡਣੀ ਹੈ, ਪੂਰੀ ਸਾਫ਼ ਕਬੱਡੀ। ਭਾਜੀ ਗੋਗੇ ਭਾਜੀ,
ਮਾਤਾ ਪੰਜਾਬ ਕੌਰ ਨੰਗਲ ਅੰਬੀਆਂ ਦੇ ਪੰਦਰਾਂ ਨੰਬਰ, ਰੁੜਕਾ ਕਲਾਂ ਦੇ ਬਾਰਾਂ ਨੰਬਰ। ਸਾਈਡਾਂ ਚੇਂਜ ਹੋ ਚੁੱਕੀਆਂ ਨੇ ਹੁਣ।
ਹਾਂ ਪੰਡਤਾ, ਸਾਈਡਾਂ ਚੇਂਜ ਹੋ ਗਈਆਂ, ਖਿਆਲ ਰੱਖੀ। ਤੇਰੇ ਵਾਲੇ ਪਾਸੇ ਹੁਣ ਜਿਹੜੀ ਇੱਧਰ ਟੀਮ ਸੀ ਉਹ ਹੋ ਗਈ, ਤੇਰੇ ਵਾਲੇ ਪਾਸੇ ਕਮਲ ਆ ਗਿਆ ਹੁਣ। ਰੁੜਕੀ ਰੁੜਕੀ ਤੇਰੇ ਵਾਲੇ ਪਾਸੇ ਆ।
ਬਹੁਤ ਹੀ ਸਰਕਾਰ ਦੇ ਰਾਮ ਮੋੜੇ ਭਾਜੀ ਪ੍ਰਤਾਪ ਸਿੰਘ ਚੀਮਾ ਸਾਹਿਬ ਹੋਣੀ ਕਹਿੰਦੇ ਆ ਕਿ ਸ਼ੇਰੇ ਪੰਜਾਬ ਕਬੱਡੀ ਕਲੱਬ ਬੈਲਜੀਅਮ ਵੱਲੋਂ ਦੋਨਾਂ ਟੀਮਾਂ ਦੇ ਜਾਫੀ ਜਿੰਨੇ ਜੱਫੇ ਲਾਉਣਗੇ ਉਹਨੇ ਹੀ ਪੰਜ ਪੰਜ ਸੌ ਦਿੱਤੇ ਜਾਣਗੇ।
ਠੀਕ ਹੈ, ਠੀਕ। ਇਹ ਭਾਜੀ
ਦੋਨਾਂ ਟੀਮਾਂ ਦੇ ਜਿੰਨੇ ਜਾਫੀ ਜੱਫੇ ਲਾਉਣਗੇ ਉਹਨੇ ਪੰਜ ਪੰਜ ਸੌ ਦਿੱਤੇ ਜਾਣਗੇ। ਲਓ ਇੱਕ ਪਾਸੇ ਰਿਸ਼ਪਾਲ ਸਿੰਘ ਔਰ ਦੂਸਰੇ ਪਾਸੇ ਬੋਦਲਾ ਵਾਲਾ ਕਮਲ। ਇਧਰ ਪਾਸੇ ਰਿਸ਼ਪਾਲ ਸਿੰਘ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ ਖੇਡ ਮੈਦਾਨ ਦੇ ਅੰਦਰ।
ਭਾਜੀ
ਭਾਈ ਬਾਹਰੋਂ ਕੋਈ ਦਖਲਅੰਦਾਜ਼ੀ ਨਹੀਂ, ਬਾਹਰੋਂ ਕੋਈ ਦਖਲਅੰਦਾਜ਼ੀ ਨਹੀਂ ਹੋਵੇਗੀ। ਬਿਲਕੁਲ ਸਹੀ ਹੈ ਬਈ, ਸਹੀ ਹੈ। ਇਹ ਰਿਸ਼ਪਾਲ ਦਾ ਜੱਫਾ ਸੀਗਾ। ਜਿੰਨੇ ਜਾਫੀ ਜੱਫੇ ਲਾਉਣਗੇ ਦੋਨਾਂ ਟੀਮਾਂ ਦੇ ਉਹਨੇ ਪੰਜ ਪੰਜ ਸੌ ਸ਼ੇਰੇ ਪੰਜਾਬ ਕਬੱਡੀ ਕਲੱਬ ਬੈਲਜੀਅਮ ਵੱਲੋਂ ਪੰਜ ਪੰਜ ਸੌ ਦੇ ਨੋਟ ਦਿੱਤੇ ਜਾਣਗੇ। ਲਓ ਇਧਰ ਪਾਸੇ ਫੌਜੀ ਸ਼ਾਮ ਚੁਰਾਸੀ ਵਾਲਾ ਅੰਕ ਲੈ ਕੇ ਭੱਜਾ ਜਾਂਦਾ। ਅੱਜ ਦੋ ਮੋਟਰਾਂ ਮੋਟਰਸਾਈਕਲਾਂ ਦਾ ਮਸਲਾ ਹੈ। ਮੋੜੇ ਭਾਜੀ ਆਇਓ ਮੇਰੇ ਰੱਬਾ, ਦੋ ਮੋਟਰਸਾਈਕਲ ਇੱਕ ਲੱਖ ਤੇ ਦੋ ਮੋਟਰਸਾਈਕਲਾਂ ਦਾ ਮਸਲਾ ਹੈ।
ਹਾਂਜੀ ਹਾਂਜੀ ਠੀਕ ਹੈ।
ਇੱਕ ਪਾਸੇ ਪਈ ਹੋਈ ਕਬੱਡੀ ਖੇਡ ਮੈਦਾਨ ਦੇ ਅੰਦਰ ਦੀਸ਼ਾ ਕਹਿੰਦੇ ਵੀ ਜਾਫੀਆਂ ਦੀ ਲਾਈਨ ਦੇ ਵਿੱਚ ਬਹੁਤ ਅੱਗੇ ਜਾ ਰਿਹਾ ਮੈਨੂੰ ਲੱਗਦਾ ਦੀਸ਼ਾ ਆਲੋਵਾਲ ਢੇਰੀਆਂ ਵਾਲਾ।
ਇਹ ਬਹੁਤ ਵਧੀਆ। ਲਓ ਜੀ, ਫੌਜੀ ਫੇਰ ਆ ਗਿਆ।
ਕਿਉਂ ਆਸਾ ਸਿੰਘ ਜੀ, ਮੇਰੀ ਜੱਜਮੈਂਟ ਠੀਕ ਹੈ ਨਾ? ਦੀਸ਼ਾ ਇਸ ਵੇਲੇ ਅੱਗੇ ਜਾ ਰਿਹਾ ਮੈਨੂੰ ਲੱਗਦਾ। ਬਹੁਤ ਵਧੀਆ ਖਿਡਾਰੀ ਜਿਹੜੇ ਖੇਡਦੇ ਹੋਏ।
ਪਾਉਣ ਦੋ, ਪਾਉਣ ਦੋ ਯਾਰ।
ਪਾਣ ਦਿਓ ਜੀ, ਕਹਿੰਦੇ ਸੌਣ ਰੁੜਕੀ ਵਾਲਾ ਕਹਿੰਦੇ ਆਣ ਦਿਓ, ਆਣ ਦਿਓ ਜਿਹੜਾ ਹੁੰਦਾ। ਲਓ ਉਧਰੇ ਪਾਸੇ ਯਾਦਾ ਸੁਰਖਪੁਰ ਵਾਲਾ ਵੀ ਤਿਆਰੀ ਕਰਦਾ ਹੋਇਆ, ਯੋਧਾ ਸੁਰਖਪੁਰੀਆ ਵੀ ਤਿਆਰੀ ਕਰਦਾ ਹੋਇਆ।
ਔਰ ਪਰਲੇ ਪਾਸੇ ਸੋਹਣ ਰੁੜਕੀ, ਗੋਗੋ ਰੁੜਕੀ। ਲਓ ਉਧਰਲੇ ਪਾਸੇ ਯਾਦਾ ਸੁਰਖਪੁਰ ਵਾਲਾ, ਆਓ ਦੂਸਰੇ ਪਾਸੇ ਫੌਜੀ ਸ਼ਾਮ ਚੁਰਾਸੀ। ਬੱਲੇ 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 ਬੱਲੇ, ਕਮਾਲ ਪੁਆਇੰਟ ਫੌਜੀ ਸ਼ਾਮ ਚੁਰਾਸੀ ਵਾਲਾ ਆਪਣੀ ਟੀਮ ਦੇ ਵਾਸਤੇ ਇੱਕ ਨੰਬਰ ਜੋੜਦਾ ਹੋਇਆ। ਪ੍ਰਤਾਪ ਸਿੰਘ ਚੀਮਾ ਸਾਹਿਬ ਉਹਨਾਂ ਵੱਲੋਂ ਜਿਵੇਂ ਜਾਫੀਆਂ ਨੂੰ ਪੈਸੇ, ਇਸੇ ਤਰ੍ਹਾਂ ਗੁਰਮੁਖ ਸਿੰਘ ਪੰਨੂ ਸਾਹਿਬ ਹੋਣੀ ਕਹਿੰਦੇ ਆ ਕਿ ਦੋਨਾਂ ਟੀਮਾਂ ਦੇ ਜਿੰਨੇ ਜਾਫੀ ਜੱਫੇ ਲਾਉਣਗੇ, ਉਹਨੇ ਪੰਜ ਪੰਜ ਸੌ ਦੇ ਨਾਲ ਮਾਨ ਸਨਮਾਨ ਕੀਤੇ ਜਾਣਗੇ। ਸਰਦਾਰ ਬਰਿਆਮ ਸਿੰਘ ਗਿੱਲ ਹੋਣੀ ਵੱਡਾ ਮਾਨ ਸਨਮਾਨ ਪੈਦਾ ਕਰਦੇ ਆ। ਉਹਨਾਂ ਦੇ ਬੇਟੇ ਗੁਰਪ੍ਰੀਤ ਸਿੰਘ ਗੋਪੀ, ਜਿਹੜਾ ਕਲੱਬ ਦਾ ਸੈਕਟਰੀ ਹੈ, ਉਹ ਵੀ ਵੱਡਾ ਮਾਨ ਸਨਮਾਨ ਕਰਦੇ ਆ। ਸਾਬੀ ਉੱਪਲ ਜੀ, ਉਹ ਵੀ ਵੱਡਾ ਮਾਨ ਸਨਮਾਨ ਕਰਦੇ ਆ। ਹਰਿੰਦਰ ਸੰਧੂ ਜੀ, ਆ ਦੋ ਸੌ ਰੁਪਏ ਕਮਲ ਦਾ ਫੜੋ ਭਾਜੀ। ਅਮਨ ਜੀ, ਆ ਦੋ ਸੌ ਰੁਪਏ ਕਮਲ ਦੇ ਵਾਸਤੇ ਹੈ। ਸੰਧੂ ਜੀ ਹੁਣੀ, ਹਰਿੰਦਰ ਸੰਧੂ ਜੀ ਹੁਣੀ ਪੁੱਜਦਾ ਕਰਦੇ ਆ। ਗੋਗੋ ਰੁੜਕੀ, ਭੂਰਾ ਬੱਗੇ ਪਿੰਡੀਆ ਰੇਡ। ਆਓ ਦੂਸਰੇ ਪਾਸੇ ਜਾਫੀ ਭਰਪੂਰ ਸਿੰਘ ਭੂਰਾ ਬੱਗੇ ਪਿੰਡ ਵਾਲਾ ਆਪਣੀ ਟੀਮ ਦੇ ਵਾਸਤੇ ਇੱਕ ਹੋਰ ਨੰਬਰ ਜੋੜਦਾ ਹੋਇਆ।
ਸਿੱਧੇ ਕਰੋ ਜੀ, ਸਿੱਧੇ। ਹਾਂਜੀ ਹਾਂਜੀ।
ਚੱਲ ਹਾਂ ਕਮਲ ਸਿਆ, ਪਾ ਕਬੱਡੀ ਨੌਜਵਾਨ ਕਮਲ, ਕਮਲ ਦੀ ਕਬੱਡੀ ਹੈ। ਮੋਟਰਸਾਈਕਲ ਦਿੱਤਾ ਜਾਵੇਗਾ ਬੈਸਟ ਰੇਡਰ ਨੂੰ ਇੰਦਰਜੀਤ ਸਿੰਘ ਬਾਜਵਾ ਸਾਹਿਬ ਉਹਨਾਂ ਵੱਲੋਂ। ਜੇ ਨੰਬਰ ਲੱਗ ਗਿਆ ਕਮਲ, ਕਹਿੰਦੇ ਵੀ ਪੰਜ ਸੌ ਦਿੱਤਾ ਜਾਵੇਗਾ ਪ੍ਰਤਾਪ ਸਿੰਘ ਚੀਮਾ ਸਾਹਿਬ ਉਹਨਾਂ ਵੱਲੋਂ। ਜਾਫੀ ਦੇ ਵਾਸਤੇ ਪਹਿਲਾਂ ਹੀ ਐਲਾਨ ਹੈ ਕਿ ਜਾਫੀ ਜਿੰਨੇ ਜੱਫੇ ਲਾਉਣਗੇ, ਉਹਨੇ ਪੰਜ ਪੰਜ ਸੌ ਦੇ ਨਾਲ ਮਾਨ ਸਨਮਾਨ ਕੀਤੇ ਜਾਣਗੇ। ਲਓ ਬੱਲੇ ਬੱਲੇ
ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ, ਕਿਆ ਹੀ ਬਾਤ ਹੈ।
ਵਾਹ, ਕਮਾਲ ਹੈ, ਕਮਾਲ ਪ੍ਰਤਾਪ ਸਿੰਘ ਚੀਮਾ ਸਾਹਿਬ ਜੀ ਚੀਮਾ ਸਾਹਿਬ ਜੀ, ਮੈਨੂੰ ਲੱਗਦਾ ਕਿ ਏਟੀਐਮ ਪੂਰਾ ਹੀ ਲੈਂਦਾ ਸੋ ਅੱਜ ਕਹਿੰਦੇ ਵੀ ਜਿੰਨੇ ਪੈਸੇ ਏਟੀਐਮ ਦੇ ਵਿੱਚ ਸੀਗੇ, ਕਹਿੰਦੇ ਵੀ ਉਹ ਕਪੈਸਿਟੀ ਹੁੰਦੀ ਹੈ ਏਟੀਐਮ ਦੀ ਲਗਭਗ ਚਾਲੀ ਪੰਜਾਹ ਹਜ਼ਾਰ ਰੁਪਏ ਇੱਕ ਵੇਲੇ ਕਢਾ ਸਕਦੇ ਆਪਾਂ।
ਹੁੰਦੀ ਜਾਂਦੀ ਹੈ। ਚੱਲ ਬਈ ਫੌਜੀ।
ਅੱਜ ਕਹਿੰਦੇ ਵੀ ਦੋ ਵਾਰ ਗਏ ਸਨ, ਪੰਜਾਹ ਪੰਜਾਹ ਹਜ਼ਾਰ ਰੁਪਏ ਏਟੀਐਮ ਦੇ ਵਿੱਚੋਂ ਕਢਾ ਕੇ ਲੈ ਕੇ ਆਏ ਆ ਪ੍ਰਤਾਪ ਸਿੰਘ ਜੀ ਚੀਮਾ ਸਾਹਿਬ।
ਉਹ ਤੈਨੂੰ ਵੀ ਕੁਝ ਮਿਲਿਆ ਕਿ ਨਹੀਂ?
ਹਾਂਜੀ ਹਾਂਜੀ ਸਾਹਿਬ ਜੀ, ਬਹੁਤ ਮਾਨ ਸਨਮਾਨ ਜਿਹੜੇ ਆ ਨਾ ਚੀਮਾ ਸਾਹਿਬ ਹੁਣੀ ਮੈਨੂੰ ਵੀ ਕਰ ਰਹੇ ਆ, ਬਹੁਤ ਬਹੁਤ ਧੰਨਵਾਦ।
ਅੱਛਾ। ਘਾਟਾ ਹੀ ਲੱਗਦੇ ਅਜੇ।
ਹਰਿੰਦਰ ਸੰਧੂ ਜੀ ਹੁਣੀ ਬਹੁਤ ਵੱਡਾ ਮਾਨ, ਦੋ ਸੌ ਰੁਪਏ ਦਾ ਮਾਨ ਸਨਮਾਨ ਜਿਹੜਾ ਉਹ ਕਰਦੇ ਹੋਏ ਕਮਲ ਦੇ ਵਾਸਤੇ। ਅਜੈਬ ਸਿੰਘ ਜੀ ਬਾਜਵਾ ਕੈਨੇਡਾ ਵੱਲੋਂ ਵੀ ਦੋ ਸੌ ਰੁਪਏ ਦਾ ਮਾਨ। ਅਮਰ ਭਾਜੀ, ਅਮਰ ਭਾਜੀ, ਆ ਫੜਿਓ ਪੈਸੇ।
ਅਮਨ ਪੈਸੇ।
ਸਾਡੇ ਬਹੁਤ ਹੀ ਸਤਿਕਾਰਯੋਗ ਰਿੰਕੂ ਮੋੜੇ ਭਲਵਾਨ ਜੀ, ਰਿੰਕੂ ਬੈਲਜੀਅਮ ਵੱਲੋਂ ਪੰਜ ਸੌ ਮੇਰੇ ਵਾਸਤੇ, ਬਹੁਤ ਬਹੁਤ ਧੰਨਵਾਦ ਰਿੰਕੂ ਹੋਣਾ ਦਾ।
ਤੇ ਸਾਡੇ ਵਾਸਤੇ ਕੀ ਆ?
ਸੁਖਜਿੰਦਰ ਕਾਲੋ ਦੇ ਗੋਨਾ ਮੇਰਾ ਵੀਰ, ਉਹ ਵੀ ਪੰਜ ਸੌ ਰੁਪਏ ਦਾ ਮਾਨ ਸਨਮਾਨ ਕਰਦੇ ਆ ਮੇਰੇ ਵਾਸਤੇ। ਚੀਮਾ ਸਿੰਘ ਜੀ, ਪ੍ਰਤਾਪ ਸਿੰਘ ਜੀ ਚੀਮਾ ਸਾਹਿਬ, ਉਹ ਵੀ ਵੱਡਾ ਮਾਨ ਸਨਮਾਨ ਕਰਦੇ ਆ।
ਤੇ ਜੀ ਇੱਧਰ ਅਲੀ ਰਿੰਕੂ ਬੈਲਜੀਅਮ ਨੂੰ ਕਹੋ ਸਾਡੇ ਵਾਸਤੇ ਕੀ ਆ?
ਹਾਂਜੀ ਹਾਂਜੀ।
ਰਿੰਕੂ ਭਾਜੀ ਕਹਿੰਦੇ ਮੈਂ ਖੁਦ ਤੁਹਾਡੇ ਵਾਸਤੇ ਆ।
ਕਿਆ ਬਾਤ, ਕਿਆ ਬਾਤ ਹੈ, ਬਹੁਤ ਬਹੁਤ ਧੰਨਵਾਦ। ਯਾਰਾਂ ਦੀਆਂ ਯਾਰੀਆਂ ਤੇ ਮਾਣ ਕਰੀਦਾ ਰਿੰਕੂ ਜੀ, ਯਾਰਾਂ ਦੀਆਂ ਯਾਰੀਆਂ ਤੇ ਮਾਣ ਕਰੀਦਾ, ਤਾਈਆਂ ਤੇ ਧਰਤੀ ਉੱਤੇ ਇੱਕ ਤਾਣ ਧਰੀਦਾ।
ਠੀਕ ਹੈ ਜੀ। ਇੱਕ ਜੋਗੀ ਸਾਡਾ ਬੇਰਸ਼ੇ ਪਿੰਡ ਵਾਲਾ ਕਹਿੰਦਾ ਕਿ ਕਮਲ ਦੇ ਵਾਸਤੇ ਸੌ ਰੁਪਏ। ਅਮਨ ਭਾਜੀ ਆ ਪੈਸੇ ਕਮਲ ਦੇ ਤੁਸੀਂ ਰੱਖਣੇ ਆ, ਸੋ ਬਹੁਤ ਬਹੁਤ ਧੰਨਵਾਦ। ਇੱਕ ਜਿਹੜਾ ਹੈਪੀ ਸਾਡਾ ਵੀਰ ਮਾਲਾ ਕਲਾ ਪਿੰਡ ਦਾ ਮੋਗੇ ਤੋਂ ਆਇਆ, ਕਹਿੰਦਾ ਕਿ ਮਸ਼ੀਨਰੀ ਦਾ ਕਹਿੰਦੇ ਵੀ ਕੋਈ ਪਤਾ ਨਹੀਂ ਹੁੰਦਾ, ਕਦੋਂ ਟੁੱਟ ਭੱਜ ਜਾਵੇ।
ਆਓ ਜੀ ਆਓ, ਚੱਲ ਬਈ
ਕਹਿੰਦੇ ਵੀ ਜਿਹੜੀ ਮਸ਼ੀਨਰੀ ਹੈ ਨਾ ਟੁੱਟ ਗਈ ਸੀ, ਠੀਕ ਕਰਵਾ ਕਰਵਾ ਦਿੱਤੀ ਹੈ।
ਅਲੀ ਇੱਧਰ ਰੱਖ ਤੂੰ,
ਕਹਿੰਦੇ ਆਪਾਂ ਸਟੰਟ ਕਰਕੇ ਜਾਣਾ।
ਕੋਈ ਨਹੀਂ, ਮਸ਼ੀਨਰੀ ਆਪਾਂ ਦੇਖਦੇ, ਤੂੰ ਇੱਧਰ ਦੇ
ਲਓ ਜੀ, ਉਧਰਲੇ ਪਾਸੇ ਫਿਰ ਦੇਖਾਂਗੇ ਕਬੱਡੀ।
ਆ ਜਿਹੜੀ
ਭੂਰਾ ਬੱਗੇ ਪਿੰਡੀਆ, ਆਓ ਯਾਦਾ ਸੁਰਖਪੁਰੀਆ, ਸੁਰਖਪੁਰ ਪਿੰਡ ਦਾ ਯਾਦਾ।
ਆ ਸੁਪਰ ਫਾਸਟ।
ਤੇ ਆਹ ਦੇਖਾਂਗੇ ਭਰਪੂਰ ਸਿੰਘ ਭੂਰਾ ਬੱਗੇ ਪਿੰਡੀਆ ਨੰਬਰ ਲੈ ਕੇ ਭੱਜਿਆ ਜਾਂਦਾ ਆਪਣੀ ਟੀਮ ਦੇ ਵਾਸਤੇ।
ਹਾਂ
ਅਗਲੀ ਗੱਲ ਮੋੜਾ ਭਾਜੀ
ਗੁਰਮੁਖ, ਉਹ ਗੁਰਮੁਖ ਥੋੜਾ ਹਿਲ ਜੁਲ ਲਓ ਯਾਰ, ਮਾੜਾ ਮੋਟਾ ਫਿਰ ਫੁਰ ਲਓ, ਉਹ ਪਿੱਛੇ ਵਾਲਿਆਂ ਨੂੰ ਪ੍ਰੋਬਲਮ ਹੋਣ ਡਈ ਹੈ। ਘੁੰਮ ਫਿਰ ਕੇ ਦੇਖ ਲਓ ਮੈਚ।
ਪ੍ਰਤਾਪ ਸਿੰਘ ਜੀ ਚੀਮਾ ਸਾਹਿਬ, ਰਿੰਕੂ ਬੈਲਜੀਅਮ, ਸਰਦਾਰ ਲਖਵੀਰ ਸਿੰਘ ਜੀ ਸਾਡੇ ਪਿੰਡ ਵਾਲਿਆਂ ਦੇ ਬੇਟੇ ਮਾਣ ਕਰਦੇ ਅੱਜ।
ਬੜੇ ਤਗੜੇ ਮੈਚ, ਬੜੇ ਤਗੜੇ, ਬੜੇ ਤਗੜੇ ਮੈਚ ਬਈ, ਕਿਆ ਬਾਤ।
ਬਹੁਤ ਤਗੜਾ ਮੈਚ, ਬਹੁਤ ਤਗੜਾ ਮੈਚ।
ਹਾਂ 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 ਹਾਂਜੀ, ਗੋਗੇ ਭਾਜੀ ਵੱਲੋਂ ਫੈਸਲਾ, ਕਮਲ ਦਾ ਨੰਬਰ। ਮਾਰੋ ਤਾੜੀਆਂ ਜ਼ੋਰਦਾਰ, ਮਾਰੋ ਤਾੜੀਆਂ ਜ਼ੋਰਦਾਰ, ਤਾੜੀਆਂ ਮਾਰੋ, ਕਿਆ ਬਾਤ ਹੈ।
ਦੇਖੋ ਜੀ
ਕਿਉਂ ਰੈਫਰੀ ਦਾ ਫੈਸਲਾ ਆਖਰੀ ਫੈਸਲਾ,
ਆ ਅਮਨ ਭਾਜੀ, ਅਮਨ ਭਾਜੀ ਫੜੋ ਪੈਸੇ। ਬਲਦੇਵ ਸਿੰਘ ਗਿੱਲ ਵੱਲੋਂ ਅਮਨ ਕਮਲ ਦੇ ਵਾਸਤੇ ਦੋ ਸੌ।
ਰੱਬ ਰੂਪੀ ਰੈਫਰੀ ਹੈ, ਜੋ ਫੈਸਲਾ ਦੇਊਗੇ ਉਹ ਆਖਰੀ ਫੈਸਲਾ।
ਸੋਨੂੰ ਬਾਜਵਾ ਵੱਲੋਂ ਵੀ ਪੈਸੇ, ਸੋਨੂੰ ਬਾਜਵਾ ਵੱਲੋਂ ਵੀ। ਅਮਨ ਭਾਜੀ ਖਿਡਾਰੀਆਂ ਦੇ ਪੈਸੇ ਤੁਸੀਂ ਫੜਨੇ ਨਾਲ ਦੇ ਨਾਲ, ਕਿਉਂਕਿ ਕਈ ਵਾਰ ਗਲਤੀ ਦੇ ਨਾਲ ਕਮੈਂਟਰ ਪੈਸੇ ਫੜ ਲੈਂਦਾ, ਫਿਰ ਮਾਮਲਾ ਗੜਬੜ ਹੋ ਜਾਂਦਾ। ਇਸ ਕਰਕੇ ਆ ਜਿਹੜੇ ਜਿਹੜੇ ਖਿਡਾਰੀਆਂ ਦੇ ਪੈਸੇ ਆ ਨਾ, ਇਹ ਤੁਸੀਂ ਫੜਨੇ ਆਪੇ ਨਾਲ ਨਾਲ।
ਵਾਏ ਵਾਏ, ਜੇ ਕੋਈ ਨਹੀਂ ਪੈਸੇ ਫੜਦਾ ਤਾਂ ਇੱਧਰ ਮੈਨੂੰ ਫੜਾਈ ਜਾ, ਹਾਂ ਮੈਂ ਆਪੇ।
ਠੀਕ ਹੈ ਭਾਜੀ, ਠੀਕ ਹੈ, ਠੀਕ ਹੈ ਜੀ। ਲਓ ਅਗਲੀ ਕਬੱਡੀ ਨਿੱਕੂ ਬੈਂਚਾ ਪਿੰਡ ਵਾਲੇ ਨਿੱਕੂ ਦੀ ਕਬੱਡੀ ਹੈ। ਬੈਂਚਾ ਪਿੰਡ ਹੈ ਹੁਸ਼ਿਆਰਪੁਰੀਆ, ਨਿੱਕੂ ਇਸ ਵੇਲੇ ਰੇਡ ਪਾਉਂਦਾ ਹੋਇਆ। ਆਓ ਦੂਸਰੇ ਪਾਸੇ ਤੀਜਾ ਆਲੇਵਾਲ ਢੇਰੀਆਂ ਵਾਲਾ।
ਹਾਂ ਹਾਂ ਹਾਂ, ਆਹ ਮਾਰਿਆ ਬਗਾ ਕੇ, ਜਿੱਦਾਂ ਬਜਾਜੀ ਵਾਲਾ ਥਾਣ ਬਗਾ ਕੇ ਮਾਰਦਾ ਵਾਲੀ।
ਆਹ ਲੋ ਭੈਣ ਜੀ ਤੇ ਆਹ ਲੋ ਭੈਣ ਜੀ ਵਾਲੀ ਗੱਲ।
ਹਾਂ ਆ ਲਓ ਤੇ ਆ ਲਓ, ਦੋ ਸੌ ਰੁਪਈਆ ਫੌਜੀ ਰਿੰਕੂ ਭਾਜੀ ਵੱਲੋਂ, ਹਰ ਕਬੱਡੀ ਤੇ ਦੋ ਸੌ ਰੁਪਈਆ ਤੇਰੇ।
ਲਓ ਉਧਰਲੇ ਪਾਸੇ ਰਿੰਕੂ ਬੈਲਜੀਅਮ ਵੱਲੋਂ ਦੋ ਸੌ ਤੇ ਪ੍ਰਤਾਪ ਸਿੰਘ ਚੀਮਾ ਸਾਹਿਬ ਹੁਣੇ ਕਹਿੰਦੇ ਆ ਪੰਜ ਪੰਜ ਸੌ ਹਰ ਜਾਫੀ ਦੇ ਜੱਫੇ ਦੇ ਨਾਲ ਖੁਸ਼ ਹੋ ਕੇ ਹਰ ਜਾਫੀ ਨੂੰ ਪੰਜ ਪੰਜ ਸੌ।
ਹਾਂ ਹਾਂ ਹਾਂ,
ਗੁਰਮੁਖ ਸਿੰਘ ਜੀ ਹੁਣੇ ਵੀ ਕਹਿੰਦੇ ਵੱਡੇ
ਔਰ ਸ਼ਰੀਫ Sharinpur ਵਾਲਿਓ, ਮੈਨੂੰ ਨਾ ਥੋੜੀ ਜੈਲਸੀ ਹੋਣ ਲੱਗ ਪਈ ਕਿ ਭਾਜੀ ਪ੍ਰਤਾਪ ਵਰਗੇ ਜਿਹੜੇ ਇਨਸਾਨ ਆ, ਉਹ ਸਾਡੀ ਕਲੋਨੀ 'ਚ ਕਿਉਂ ਨਹੀਂ ਰਹਿੰਦੇ? Sharinpur ਵਾਲਿਓ, ਔਰ ਬੜੀ ਮਾਣ ਵਾਲੀ ਗੱਲ ਹੈ ਕਿ ਤੁਹਾਡੇ ਇਸ ਧਰਤੀ ਦੇ ਉੱਤੇ ਇਹੋ ਜਿਹੇ ਇਨਸਾਨਾਂ ਨੇ ਜਨਮ ਲਿਆ ਜਿਨ੍ਹਾਂ ਨੂੰ ਖੇਡਾਂ ਦੇ ਨਾਲ ਇੰਨਾ ਪਿਆਰ ਹੈ। ਸੋ ਪਹਿਲਾਂ ਤਾੜੀ ਮਾਰ ਦਿਓ ਇੱਕ ਵਾਰੀ ਬਾਜਵਾ ਸਾਹਿਬ ਦੇ, ਪ੍ਰਤਾਪ ਭਾਜੀ ਦੇ ਨਾਂ ਤੇ ਤਾੜੀ ਮਾਰ ਦਿਓ ਜ਼ੋਰਦਾਰ ਇੱਕ ਵਾਰੀ।
ਜ਼ੋਰਦਾਰ ਤਾੜੀਆਂ ਮਾਰ ਦਿਓ ਜੀ ਪ੍ਰਤਾਪ ਸਿੰਘ ਜੀ ਚੀਮਾ ਸਾਹਿਬ ਉਹਨਾਂ ਦੇ ਵਾਸਤੇ, ਕਿਉਂਕਿ ਮੋਣੇ ਭਾਜੀ ਤੁਸੀਂ ਗੱਲ ਕਹੀ ਸੀ ਨਾ ਕਿ ਸਾਡੀ ਆਵਾਜ਼ ਨੂੰ ਬਾਹਰ ਬਾਹਰ ਲੈ ਕੇ ਜਾਂਦੇ ਆ।
ਚੀਮਾ ਸਾਹਿਬ, ਹਾਂ ਹਾਂ ਹਾਂ, ਕਿਉਂਕਿ ਅਲੀ ਜੀ, ਮੈਂ ਪ੍ਰਤਾਪ ਭਾਜੀ ਇੱਕ ਤੁਹਾਡੇ ਤੋਂ ਵਾਅਦਾ ਲੈਣਾ, ਆਪਣੇ ਅਲੀ ਵੀਰ ਨੂੰ ਆਪਾਂ ਜਿੰਨੀ ਜਲਦੀ ਹੋ ਸਕੀਏ ਯੂਰਪ ਦਾ ਵੀਜ਼ਾ ਜ਼ਰੂਰ, ਕਿਉਂਕਿ ਸਾਡੀ ਦਸੂਹੇ ਦੀ ਆਵਾਜ਼ ਇਹਦੇ ਕਰਕੇ ਸਾਡੇ ਦਸੂਹੇ ਦੀ ਸੁਣੀ ਜਾਂਦੀ ਹੈ। ਸੋ ਤੁਹਾਡੇ ਅੱਗੇ ਬੇਨਤੀ ਹੈ, ਜਿੰਨੀ ਛੇਤੀ ਹੋ ਸਕੇ ਆਪਾਂ ਵੀਜ਼ਾ ਜ਼ਰੂਰ ਯੂਰਪ ਦਾ ਲਵਾਈਏ। ਹਾਂ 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 ਹਾਂ।
ਬਹੁਤ ਬਹੁਤ ਧੰਨਵਾਦ ਸਾਡੇ ਮੋਹਨ ਸਿੰਘ ਮੋਹਣਾ ਅਖਾੜਾ ਸੰਚਾਲਕ ਦਸੂਹੇ ਵਾਲਿਆਂ ਦਾ।
ਕੋਈ ਨਹੀਂ, ਕੋਈ ਨਹੀਂ,
ਉਸ ਤੋਂ ਬਹੁਤ ਵੱਡਾ ਧੰਨਵਾਦ ਸ਼੍ਰੀ ਪ੍ਰਤਾਪ ਸਿੰਘ ਜੀ ਚੀਮਾ ਸਾਹਿਬ ਉਹਨਾਂ ਦਾ। ਉਸ ਤੋਂ ਵੱਡਾ ਧੰਨਵਾਦ ਰਿੰਕੂ ਬੈਲਜੀਅਮ ਵਾਲਿਆਂ ਦਾ, ਸ਼ੇਰੇ ਪੰਜਾਬ ਕਬੱਡੀ ਬੈਲਜੀਅਮ ਦੇ ਸਾਰੇ ਅਹੁਦੇਦਾਰਾਂ ਦਾ ਧੰਨਵਾਦ।
ਕੋਈ ਨਹੀਂ, ਇਹਦਾ ਮਾਮਾ ਧੀਆਂ ਵਾਲਾ ਕੰਮ ਹੁੰਦਾ, ਕੋਈ ਗੱਲ ਨਹੀਂ, ਇਹਨਾਂ ਨੇ ਹੁਣੇ ਇਕੱਠੇ ਹੋ ਜਾਣਾ। ਕੋਈ ਨਹੀਂ ਯਾਰ, ਕੋਈ ਨਹੀਂ, ਕੋਈ ਨਹੀਂ ਮੇਰਾ ਵੀਰ, ਸ਼ੁਰੂ ਕਰੋ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਚਲੋ ਚਲੋ। ਕੌਣ ਭਾ? ਸੌਰੀ ਸੋਹਣ ਭਾਜੀ, ਕੋਈ ਗੱਲ ਨਹੀਂ, ਆਪਾਂ ਆਪਾਂ ਤੁਹਾਨੂੰ ਸੌਰੀ ਕਹਿ ਦਿੰਦੇ ਹਾਂ
ਭਾਜੀ। ਆਪਾਂ ਖੇਡ ਨੂੰ ਜਿਹੜਾ ਨਾ ਪਿਆਰ ਦੀ ਭਾਵਨਾ ਦੇ ਨਾਲ ਖੇਡੀਏ, ਪਿਆਰ ਹੋਣਾ ਚਾਹੀਦਾ, ਮੁਹੱਬਤ ਹੋਣੀ ਚਾਹੀਦੀ।
ਹਾਂਜੀ ਹਾਂਜੀ,
ਯਾਰਾਂ ਦੋਸਤਾਂ ਦੇ ਵਿੱਚ ਮਿਲ ਕੇ ਆਪਾਂ ਅਜਿਹਾ ਕੰਮ ਕਰੀਏ ਕਿ ਅੱਗੇ ਤੋਂ ਮਿਲੀਏ ਤਾਂ ਹੱਸ ਕੇ ਮਿਲੀਏ।
ਆ ਵੀ ਪਾ
ਸੋ ਬਹੁਤ ਵਧੀਆ ਖਿਡਾਰੀ ਖੇਡਦੇ ਹੋਏ ਖੇਡ ਮੈਦਾਨ ਦੇ ਅੰਦਰ। ਇਧਰਲੇ ਪਾਸੇ ਬਲੈਤੀਆ ਸੰਗੋਜਲੇ ਵਾਲਾ ਵੀ ਤੱਕ ਰਿਹਾ ਸਾਡਾ ਵੀਰ ਮੰਗਲ ਵਾਲਾ।
ਇੱਧਰ।
ਲਓ ਇਧਰਲੇ ਪਾਸੇ ਫਰਿਆਦ ਅਲੀ, ਫਰਿਆਦ ਅਲੀ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ ਤੇ ਦੂਸਰੇ ਪਾਸੇ ਨੰਬਰ ਫਰਿਆਦ ਅਲੀ ਦਾ।
ਹਾਂ, ਹੱਥ ਲੱਗ ਗਿਆ ਬਈ, ਹੱਥ ਲੱਗ ਗਿਆ।
ਫਰਿਆਦ ਅਲੀ ਮਾਤਾ ਪੰਜਾਬ ਕੌਰ ਕਬੱਡੀ ਕਲੱਬ ਨੰਗਲ ਅੰਬੀਆਂ ਦੀ ਟੀਮ ਦਾ ਖਿਡਾਰੀ।
ਅਲੀ, ਤੈਨੂੰ ਵਧਾਈਆਂ।
ਹਾਂਜੀ ਸਰ,
ਪ੍ਰਤਾਪ ਭਾਜੀ ਕਹਿੰਦੇ ਵੀ ਜਿੰਨੀ ਛੇਤੀ ਤੇਰਾ ਵੀਜ਼ਾ ਆਪਾਂ ਬੈਲਜੀਅਮ ਦਾ ਲਵਾਵਾਂਗੇ। ਤਾੜੀਆਂ ਮਾਰ ਦਿਓ ਇੱਕ ਵਾਰੀ ਪ੍ਰਤਾਪ ਭਾਜੀ ਦੇ ਨਾਂ ਤੇ, ਤਾੜੀਆਂ ਮਾਰ ਦਿਓ ਜ਼ੋਰਦਾਰ ਪ੍ਰਤਾਪ ਭਾਜੀ ਦੇ ਨਾਂ ਤੇ।
ਬਹੁਤ ਬਹੁਤ ਧੰਨਵਾਦ
ਕਿਆ ਬਾਤ ਹੈ, ਸਾਡੀ ਆਵਾਜ਼ ਦਸੂਹੇ ਦੀ ਅਲੀ, ਅਲੀ ਕਮੈਂਟੇਟਰ ਛੇਤੀ ਹੀ ਯੂਰਪ ਦੀਆਂ ਧਰਤੀਆਂ ਦੇ ਉੱਤੇ ਦਸੂਹੇ ਦੀ ਆਵਾਜ਼ ਬੁਲੰਦ ਕਰੂਗਾ।
ਮੋਣੇ ਭਾਜੀ। ਇਹ ਤੁਹਾਡੇ ਔਰ ਤੁਹਾਡੇ ਸਾਥੀਆਂ ਦੀ ਬਦੌਲਤ ਆਪਾਂ ਵੀ ਤੁਰੀ ਫਿਰੀ ਜਾਂਦੇ ਆ। ਰਿੰਕੂ ਬੈਲਜੀਅਮ ਤੇ ਸ਼੍ਰੀ ਪ੍ਰਤਾਪ ਸਿੰਘ ਜੀ ਚੀਮਾ ਸਾਹਿਬ, ਮੈਨੂੰ ਖੁਸ਼ੀ ਹੈ ਕਿ ਸਾਡੇ ਏਰੀਏ ਦੇ ਜਿਹੜੇ ਖੇਡ ਪ੍ਰਮੋਟਰ ਨੇ,
ਔਰ ਰਿੰਕੂ ਭਾਜੀ ਕਹਿੰਦੇ ਆ ਬੈਲਜੀਅਮ ਤੈਨੂੰ ਪ੍ਰਤਾਪ ਭਾਜੀ ਨੇ ਲੈ ਜਾਣਾ ਤੇ ਕੈਨੇਡਾ ਮੈਂ ਲੈ ਜਾਣਾ। ਕੋਈ ਗੱਲ ਨਹੀਂ, ਕੁਝ ਲੈ ਹੀ ਮਾੜਾ ਮੋਟਾ ਐਪਲ ਦਾ ਫੋਨ ਫਾਨ ਉੱਥੋਂ।
ਕੋਈ ਗੱਲ ਨਹੀਂ ਭਾਜੀ। ਲਓ ਜਿਹੜੇ ਪਾਸੇ ਦੇਖਾਂਗੇ ਕਮਲ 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 ਬੋਤਲਾ ਪਿੰਡ ਵਾਲਾ, ਦੀਸ਼ਾ ਆਲੋਵਾਲ ਢੇਰੀਆਂ ਵਾਲਾ, ਕੋਸ਼ਿਸ਼ ਕਰਦਾ ਹੋਇਆ ਰੱਖਣ ਦੀ। ਲਓ ਬੱਲੇ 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 ਬੱਲੇ, ਲੈ ਗਿਆ ਧੱਕ ਕੇ, ਧੱਕ ਕੇ ਲੈ ਗਿਆ ਪਿੱਛੇ ਨੂੰ।
ਆਹਾ ਹਾ,
ਬਹੁਤ ਤਗੜਾ ਜੱਫਾ ਲੱਗਦਾ ਹੋਇਆ ਦੀਸ਼ਾ ਆਲੋਵਾਲ ਢੇਰੀਆਂ ਵਾਲਾ।
ਏਦਾਂ ਵੀ ਦੀਸ਼ਾ ਹਲੋ ਵਾਲੀ,
ਕਮਲ ਭਾਜੀ ਕੋਈ ਗੱਲ ਨਹੀਂ, ਉੱਠ ਹੌਸਲੇ ਦੇ ਨਾਲ, ਬਹੁਤ ਤਗੜਾ ਕਬੱਡੀ ਖਿਡਾਰੀ ਹੈ ਕਮਲ।
ਆ ਜਾ ਆ ਜਾ ਕਮਲ।
ਇੱਕ ਇੱਕ ਕਬੱਡੀ
ਓਏ ਖਿਡਾਰੀ ਖਿਡਾਰੀ ਦੇ ਵਿੱਚ ਹਾਰ ਕਦੀ ਨਹੀਂ ਹੁੰਦੀ।
ਇੱਕ ਇੱਕ ਕਬੱਡੀ
ਇੱਕ ਖਿਡਾਰੀ ਜੇਤੂ ਹੁੰਦਾ, ਇੱਕ ਉਪ ਜੇਤੂ ਹੁੰਦਾ। ਤਾੜੀਆਂ ਮਾਰ ਦਿਓ ਇੱਕ ਵਾਰੀ ਕਮਲ ਦੇ ਨਾਂ ਤੇ, ਮਾਰੋ
ਜ਼ੋਰਦਾਰ ਤਾੜੀਆਂ ਮਾਰ ਦਿਓ।
ਕਮਲ ਬੋਤਲਾਂ ਵਾਲਾ, ਸ਼ਾਬਾਸ਼।
ਰਿੰਕੂ ਬਾਜੀ ਲੱਖ ਲੱਖ ਮੁਬਾਰਕਾਂ ਤੁਹਾਨੂੰ ਤੇ ਪ੍ਰਤਾਪ ਸਿੰਘ ਜੀ ਚੀਮਾ ਸਾਹਿਬ ਬਹੁਤ ਬਹੁਤ ਧੰਨਵਾਦ ਤੁਹਾਡਾ। ਔਰ ਅੱਜ ਦੇ ਇਸ ਖੇਡ ਮੇਲੇ ਦੇ ਜਿਹੜੇ ਮੇਨ ਥੰਮ ਸ਼੍ਰੀ ਪ੍ਰਤਾਪ ਸਿੰਘ ਚੀਮਾ ਸਾਹਿਬ, ਅਮਨ ਗਿੱਲ ਜੀ ਲੱਖ ਲੱਖ ਮੁਬਾਰਕਾਂ, ਗੁਰਮੁਖ ਪੰਨੂ ਸਾਹਿਬ ਲੱਖ ਲੱਖ ਮੁਬਾਰਕਾਂ ਤੁਹਾਨੂੰ ਵੀ। ਟਰੈਕਟਰ ਦਾ ਕਹਿੰਦੇ ਸਟੰਟ ਹੋਵੇਗਾ। ਹੈਪੀ ਮਾਲਾ, ਹੈਪੀ ਮਾਲਾ ਜੀ ਆ ਜਾਓ ਟਰੈਕਟਰ ਲੈ ਕੇ ਆ ਜਾਓ ਜੀ। ਹੈਪੀ ਮਾਲਾ ਸਾਹਿਬ ਲਿਆਓ ਜੀ, ਬਹੁਤ ਜਲਦ ਆਪਾਂ ਰਿਜ਼ਲਟ ਦੱਸੀਏ। ਰੁੜਕਾ ਕਲਾ ਅਠਾਰਾਂ ਨੰਬਰ, ਮਾਤਾ ਪੰਜਾਬ ਕੌਰ ਕਬੱਡੀ ਕਲੱਬ ਨੰਗਲ ਅੰਬੀਆਂ ਤੀਹ ਨੰਬਰ, ਨੰਗਲ ਅੰਬੀਆਂ ਦੀ ਟੀਮ ਜੇਤੂ ਹੈ। ਬੈਸਟ ਰੇਡਰ ਤੇ ਬੈਸਟ ਜਾਫੀ ਆਪਾਂ ਬਹੁਤ ਜਲਦ ਦੱਸਣ ਜਾ ਰਹੇ ਹਾਂ। ਇੰਦਰਜੀਤ ਸਿੰਘ ਬਾਜਵਾ ਹੋਣਾ ਵੱਲੋਂ ਬੈਸਟ ਰੇਡਰ ਨੂੰ ਮੋਟਰਸਾਈਕਲ, ਕਾਲੀ ਯੂ ਐਸ ਏ ਵਾਲਿਆਂ ਵੱਲੋਂ ਬੈਸਟ ਸਟਾਪਰ ਨੂੰ ਮੋਟਰਸਾਈਕਲ, ਸ਼ੇਰੇ ਪੰਜਾਬ ਕਬੱਡੀ ਕਲੱਬ ਬੈਲਜੀਅਮ ਵੱਲੋਂ ਰਿੰਕੂ ਬੈਲਜੀਅਮ ਵਾਲੇ ਦਾ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਕੀਤਾ ਗਿਆ।